ਮੇਰੀ ਇੱਥੇ ਹਰ ਮਨੋਕਾਮਨਾ ਪੂਰੀ ਹੋਈ ਹੈ। ਮੈਂ 8-9 ਮਹੀਨਿਆਂ ਤੋਂ ਆ ਰਹੀ ਹਾਂ। ਜੋ ਪ੍ਰਮਾਤਮਾ ਤੋਂ ਮੰਗਿਆ, ਪ੍ਰਮਾਤਮਾ ਨੇ ਉਸ ਤੋਂ ਵੱਧ ਕੇ ਦਿੱਤਾ ਹੈ। ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਵੀ ਇਨਸਾਨ ਆਂਦਾ, ਪੂਰੀ ਸ਼ਰਧਾ ਨਾਲ, ਵਿਸ਼ਵਾਸ ਨਾਲ ਆਵੇ, ਜ਼ਰੂਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਗੱਲ ਸੁਣੀ ਜਾਂਦੀ ਹੈ। ਐਸਾ ਕੁਝ ਨਹੀਂ ਹੈ ਜਿਹੜਾ ਤੁਹਾਨੂੰ ਇਸ ਦਰ ਤੇ ਨਹੀਂ ਮਿਲਦਾ। ਸਭ ਕੁਝ ਮਿਲਦਾ ਹੈ। ਜੋ ਸੋਚਿਆ ਵੀ ਨਹੀਂ ਹੁੰਦਾ, ਉਹ ਵੀ ਪ੍ਰਮਾਤਮਾ ਦਿੰਦਾ ਹੈ। ਬਸ ਇੱਕ ਆਸਥਾ ਰੱਖੋ, ਵਿਸ਼ਵਾਸ ਰੱਖੋ। ਸਵੇਰੇ ਸਾਰੇ ਕੰਮ ਨਿਬੇੜ ਕੇ ਇੱਥੇ ਆਉਣ ਦੀ ਬਹੁਤ ਜਲਦੀ ਹੁੰਦੀ ਹੈ। ਸਵੇਰੇ 11 ਵਜੇ ਆ ਜਾਈਦਾ, 4 ਵਜੇ ਤੋਂ ਬਾਅਦ ਜਾਈਦਾ। ਬਹੁਤ ਤਸੱਲੀ ਹੁੰਦੀ ਹੈ, ਬਹੁਤ ਐਨਰਜੀ ਹੁੰਦੀ ਹੈ ਆਉਣ ਵਾਸਤੇ। ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭੈਣ ਜੀ?
ਮੇਰਾ ਨਾਮ ਮੋਨਿਕਾ ਹੈ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੋਕਲ ਵੱਡੀ ਹੈਬੋਵਾਲ ਤੋਂ ਆਉਂਦੇ ਹਾਂ।
ਤੇ ਜਦੋਂ ਇੱਥੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ?
ਮੇਰੀ ਇੱਥੇ ਹਰ ਮਨੋਕਾਮਨਾ ਪੂਰੀ ਹੋਈ ਹੈ। ਮੈਂ 8-9 ਮਹੀਨਿਆਂ ਤੋਂ ਆ ਰਹੀ ਹਾਂ। ਜੋ ਪ੍ਰਮਾਤਮਾ ਤੋਂ ਮੰਗਿਆ, ਪ੍ਰਮਾਤਮਾ ਨੇ ਉਸ ਤੋਂ ਵੱਧ ਕੇ ਦਿੱਤਾ ਹੈ।
ਜੀ, ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਵੀ ਇਨਸਾਨ ਆਂਦਾ, ਪੂਰੀ ਸ਼ਰਧਾ ਨਾਲ, ਵਿਸ਼ਵਾਸ ਨਾਲ ਆਵੇ, ਜ਼ਰੂਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਗੱਲ ਸੁਣੀ ਜਾਂਦੀ ਹੈ। ਐਸਾ ਕੁਝ ਨਹੀਂ ਹੈ ਜਿਹੜਾ ਤੁਹਾਨੂੰ ਇਸ ਦਰ ਤੇ ਨਹੀਂ ਮਿਲਦਾ। ਸਭ ਕੁਝ ਮਿਲਦਾ ਹੈ। ਜੋ ਸੋਚਿਆ ਵੀ ਨਹੀਂ ਹੁੰਦਾ, ਉਹ ਵੀ ਪ੍ਰਮਾਤਮਾ ਦਿੰਦਾ ਹੈ। ਬਸ ਇੱਕ ਆਸਥਾ ਰੱਖੋ, ਵਿਸ਼ਵਾਸ ਰੱਖੋ।
ਜੀ, ਜਿਵੇਂ ਕਿ ਬੁੱਧਵਾਰ ਆਉਂਦਾ, ਉਦੋਂ ਕਿੰਨਾ ਕੁ ਉਤਸ਼ਾਹ ਹੁੰਦਾ ਤੁਹਾਡੇ ਵਿੱਚ?
ਹਾਂਜੀ?
ਜਦੋਂ ਬੁੱਧਵਾਰ ਆਉਂਦਾ, ਕਿੰਨਾ ਕੁ ਉਤਸ਼ਾਹ ਹੁੰਦਾ ਆਉਣ ਦਾ?
ਬਹੁਤ ਹੁੰਦਾ ਹੈ। ਸਵੇਰੇ ਸਾਰੇ ਕੰਮ ਨਿਬੇੜ ਕੇ ਇੱਥੇ ਆਉਣ ਦੀ ਬਹੁਤ ਜਲਦੀ ਹੁੰਦੀ ਹੈ। ਸਵੇਰੇ 11 ਵਜੇ ਆ ਜਾਈਦਾ, 4 ਵਜੇ ਤੋਂ ਬਾਅਦ ਜਾਈਦਾ। ਬਹੁਤ ਤਸੱਲੀ ਹੁੰਦੀ ਹੈ, ਬਹੁਤ ਐਨਰਜੀ ਹੁੰਦੀ ਹੈ ਆਉਣ ਵਾਸਤੇ। ਹਾਂਜੀ।
ਕਿਹੜੀ ਬਾਬਾ ਜੀ ਕਿਹੜੀ ਕਿਹੜੀ ਮਨੋਕਾਮਨਾ ਪੂਰੀ ਕੀਤੀ?
ਹਰ ਮਨੋਕਾਮਨਾ ਪੂਰੀ ਹੋਈ ਹੈ। ਜੋ ਮੰਗਿਆ ਪ੍ਰਮਾਤਮਾ ਤੋਂ, ਉਸ ਤੋਂ ਜ਼ਿਆਦਾ ਹੀ ਮਿਲਿਆ ਹੈ।
ਸਾਂਝਾ ਕਰੋਗੇ ਸੰਗਤ ਦੇ ਨਾਲ?
ਮੇਰੀ ਬੇਟੀ ਦੀ ਕੋਈ ਸਰਜਰੀ ਸੀਗੀ ਜੋ ਸਕਸੈਸ ਨਹੀਂ ਹੋ ਰਹੀ ਸੀਗੀ, ਬਟ ਇੱਥੇ ਅਰਦਾਸ ਕਰਨ ਨਾਲ ਉਹਦੀ ਸਭ ਕੁਝ ਠੀਕ ਹੋ ਗਿਆ। ਜਿੰਨਾ ਅਸੀਂ ਚਾਹੁੰਦੇ ਸੀ, ਉਸ ਤੋਂ ਜ਼ਿਆਦਾ ਠੀਕ ਹੋਇਆ। ਬਿਲਕੁਲ ਠੀਕ ਹੈ। ਪਰਮਾਤਮਾ ਦੀ ਬਹੁਤ ਮਿਹਰ ਹੈ। Thank you. Waheguru ji ਕੀ ਫਤਿਹ।
ਕੀ ਨਾਮ ਹੈ ਭੈਣ ਜੀ?
ਮੇਰਾ ਨਾਮ ਮੋਨਿਕਾ ਹੈ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੋਕਲ ਵੱਡੀ ਹੈਬੋਵਾਲ ਤੋਂ ਆਉਂਦੇ ਹਾਂ।
ਤੇ ਜਦੋਂ ਇੱਥੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ?
ਮੇਰੀ ਇੱਥੇ ਹਰ ਮਨੋਕਾਮਨਾ ਪੂਰੀ ਹੋਈ ਹੈ। ਮੈਂ 8-9 ਮਹੀਨਿਆਂ ਤੋਂ ਆ ਰਹੀ ਹਾਂ। ਜੋ ਪ੍ਰਮਾਤਮਾ ਤੋਂ ਮੰਗਿਆ, ਪ੍ਰਮਾਤਮਾ ਨੇ ਉਸ ਤੋਂ ਵੱਧ ਕੇ ਦਿੱਤਾ ਹੈ।
ਜੀ, ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜਾ ਵੀ ਇਨਸਾਨ ਆਂਦਾ, ਪੂਰੀ ਸ਼ਰਧਾ ਨਾਲ, ਵਿਸ਼ਵਾਸ ਨਾਲ ਆਵੇ, ਜ਼ਰੂਰ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਗੱਲ ਸੁਣੀ ਜਾਂਦੀ ਹੈ। ਐਸਾ ਕੁਝ ਨਹੀਂ ਹੈ ਜਿਹੜਾ ਤੁਹਾਨੂੰ ਇਸ ਦਰ ਤੇ ਨਹੀਂ ਮਿਲਦਾ। ਸਭ ਕੁਝ ਮਿਲਦਾ ਹੈ। ਜੋ ਸੋਚਿਆ ਵੀ ਨਹੀਂ ਹੁੰਦਾ, ਉਹ ਵੀ ਪ੍ਰਮਾਤਮਾ ਦਿੰਦਾ ਹੈ। ਬਸ ਇੱਕ ਆਸਥਾ ਰੱਖੋ, ਵਿਸ਼ਵਾਸ ਰੱਖੋ।
ਜੀ, ਜਿਵੇਂ ਕਿ ਬੁੱਧਵਾਰ ਆਉਂਦਾ, ਉਦੋਂ ਕਿੰਨਾ ਕੁ ਉਤਸ਼ਾਹ ਹੁੰਦਾ ਤੁਹਾਡੇ ਵਿੱਚ?
ਹਾਂਜੀ?
ਜਦੋਂ ਬੁੱਧਵਾਰ ਆਉਂਦਾ, ਕਿੰਨਾ ਕੁ ਉਤਸ਼ਾਹ ਹੁੰਦਾ ਆਉਣ ਦਾ?
ਬਹੁਤ ਹੁੰਦਾ ਹੈ। ਸਵੇਰੇ ਸਾਰੇ ਕੰਮ ਨਿਬੇੜ ਕੇ ਇੱਥੇ ਆਉਣ ਦੀ ਬਹੁਤ ਜਲਦੀ ਹੁੰਦੀ ਹੈ। ਸਵੇਰੇ 11 ਵਜੇ ਆ ਜਾਈਦਾ, 4 ਵਜੇ ਤੋਂ ਬਾਅਦ ਜਾਈਦਾ। ਬਹੁਤ ਤਸੱਲੀ ਹੁੰਦੀ ਹੈ, ਬਹੁਤ ਐਨਰਜੀ ਹੁੰਦੀ ਹੈ ਆਉਣ ਵਾਸਤੇ। ਹਾਂਜੀ।
ਕਿਹੜੀ ਬਾਬਾ ਜੀ ਕਿਹੜੀ ਕਿਹੜੀ ਮਨੋਕਾਮਨਾ ਪੂਰੀ ਕੀਤੀ?
ਹਰ ਮਨੋਕਾਮਨਾ ਪੂਰੀ ਹੋਈ ਹੈ। ਜੋ ਮੰਗਿਆ ਪ੍ਰਮਾਤਮਾ ਤੋਂ, ਉਸ ਤੋਂ ਜ਼ਿਆਦਾ ਹੀ ਮਿਲਿਆ ਹੈ।
ਸਾਂਝਾ ਕਰੋਗੇ ਸੰਗਤ ਦੇ ਨਾਲ?
ਮੇਰੀ ਬੇਟੀ ਦੀ ਕੋਈ ਸਰਜਰੀ ਸੀਗੀ ਜੋ ਸਕਸੈਸ ਨਹੀਂ ਹੋ ਰਹੀ ਸੀਗੀ, ਬਟ ਇੱਥੇ ਅਰਦਾਸ ਕਰਨ ਨਾਲ ਉਹਦੀ ਸਭ ਕੁਝ ਠੀਕ ਹੋ ਗਿਆ। ਜਿੰਨਾ ਅਸੀਂ ਚਾਹੁੰਦੇ ਸੀ, ਉਸ ਤੋਂ ਜ਼ਿਆਦਾ ਠੀਕ ਹੋਇਆ। ਬਿਲਕੁਲ ਠੀਕ ਹੈ। ਪਰਮਾਤਮਾ ਦੀ ਬਹੁਤ ਮਿਹਰ ਹੈ। Thank you.